ਾਰੇ ਹੀ ਸ੍ਰੋਤਿਆਂ ਜਤਾਰ ਸਿੰਘ ਜੱਬੋਬਾਲ ਦੇ ਵੱਲੋਂ ਪਿਆਰ ਭਰੇ ਸਤ ਸ੍ਰੀ ਅਕਾਲ ਪਿਆਰੇ ਸਾਥੀਓ ਤਸਵੀਰਾਂ ਸਾਂਝੀਆਂ ਕਰਾਂਗੇ ਪਿੰਡ ਖੜਕੜ ਕਲਾ ਦੀਆਂ ਸ਼ਹੀਦ ਦੇ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਬਸਿਆ ਹੋਇਆ ਪਿੰਡ ਖਟਕੜ ਕਲਾਂ ਦੀਆਂ ਜੇ ਗੱਲਾਂ ਕੀਤੀਆਂ ਜਾਂ ਮੈਂ ਖਟਕੜ ਕਲਾਂ ਦੇ ਵਿੱਚ ਸ਼ਹੀਦ ਦੇ ਆਜ਼ਮ ਸਰਦਾਰ ਭਗਤ ਸਿੰਘ ਅੱਜ ਦੀ ਪ੍ਰੇਤਮਾ ਦੇ ਜਿੱਥੋਂ ਕੇ ਆਉਣ ਵਾਲਾ ਵਿਅਕਤੀ ਵੀ ਇੱਥੋਂ ਜਾਣ ਵਾਲਾ ਵਿਅਕਤੀ ਵੀ ਸਜਦਾ ਕਰਕੇ ਜਾਂਦਾ ਹੈਗਾ ਨਤਮਸਤਕ ਹੋ ਕੇ ਜਾਂਦਾ ਹੈਗਾ ਅੱਜ ਤਸਵੀਰਾਂ ਦਿਖਾਵਾਂਗੇ ਕਿ ਪਾਣੀ ਦਾ ਕਿੰਨਾ ਜ਼ਿਆਦਾ ਬੁਰਾ ਹਾਲ ਹੈਗਾ ਗੱਲਾਂ ਬਾਤਾਂ ਕਰਾਵਾਂ ਕਰਾਵਾਂਗੇ ਇੱਥੋਂ ਦੇ ਆ ਲੋਕਾਂ ਦੇ ਨਾਲ ਵੀ ਦੁਕਾਨਦਾਰਾਂ ਦੇ ਨਾਲ ਵੀ ਰਾਹੀ ਗਿਰਾਂ ਦੇ ਨਾਲ ਵੀ ਕਿ ਇਸ ਮਹੀਨੇ ਦੇ ਵਿੱਚ ਕਿੰਨੀ ਵੱਡੀ ਪਰੇਸ਼ਾਨੀ ਦੇ ਵਿੱਚ ਗੁਜ਼ਰਨਾ ਪੈਂਦਾ ਹੈਗਾ ਸਿੱਧੀਆਂ ਤਸਵੀਰਾਂ ਆਪ ਜੀ ਨੂੰ ਦਿਖਾਉਣ ਜਾ ਰਹੇ ਹਾਂ ਕਿੰਨਾ ਕੁ ਪਾਣੀ ਸੀਗਾ ਵੀਰੇ ਜੀ ਪਾਣੀ ਬਹੁਤ ਆ ਭਾਜੀ ਠੀਕ ਹੈ ਜੀ ਹਾਂਜੀ ਹਾਂਜੀ ਪਿਆਰੇ ਸਾਥੀਓ ਦੇਖ ਲਓ ਗੱਡੀ ਬੰਦ ਹੋ ਗਈ ਕਹਿੰਦੇ ਜੀ ਪਾਣੀ ਬਹੁਤ ਜ਼ਿਆਦਾ ਆ ਸ਼ਹੀਦ ਦੇ ਆਜ਼ਮ ਸਦਾਰ ਭਗਤ ਸਿੰਘ ਜੀ ਦੇ ਸਥਾਨ ਦੇ ਉੱਪਰ ਕਿ ਤਾਂ ਆਈਆਂ ਜਿਹੇ ਬਹੁਤ ਮਰਸ ਚੱਕ ਕੇ ਮਸੀਤੁਰ ਕੇ ਆਏ ਆ ਸੀ ਸਕੂਟਰੀ ਤੇ ਇਧਰ ਹੀ ਘੁਮਾ ਕੇ ਲੈ ਕੇ ਆਏ ਆ ਉੱਥੇ ਪਾਣੀ ਦਾ ਸੰਗ ਜਿਹੜਾ ਪਿਆ ਦੇ ਲੋ ਕਿੰਨਾ ਪਾਣੀ ਆ ਇਹ ਕੀ ਭਗਤ ਸਿੰਘ ਜੀ ਦਾ ਸਥਾਨ ਹੈ ਪੁੱਠ ਬਕਾਇਦਾ ਪ੍ਰਕਰਮ ਉੱਥੇ ਲੱਗੀ ਹੋਈ ਆ ਪ੍ਰੇਤੀ ਮਾਂ ਹਾਂਜੀ ਪਾਣੀ ਤਾਂ ਹੋਣਾ ਨਹੀਂ ਚਾਹੀਦਾ ਹਾਂਜੀ ਬਹੁਤ ਜ਼ਿਆਦਾ ਖੜਾ ਆ ਦੇਖ ਲਓ ਤੁਸੀਂ ਆਪੇ ਹਾਂਜੀ ਠੀਕ ਹੈ ਠੀਕ ਹੈ ਕਿਉਂਕਿ ਦੇਖ ਲਓ ਪਾਣੀ ਦੀਆਂ ਜਿਹੜੀਆਂ ਤਸਵੀਰਾਂ ਸਾਥੀਆਂ ਨੂੰ ਦਿਖਾਉਂਦੇ ਪਏ ਆ ਕਿ ਪਾਣੀ ਤਾਂ ਇੱਥੇ ਕਹਿੰਦੇ ਹੋਣਾ ਨਹੀਂ ਚਾਹੀਦਾ ਇਹ ਗੱਲ ਹੈਗੀ ਵੀ ਸੱਚੀ ਹੈ ਕਿ ਪਾਣੀ ਕਾਫੀ ਵੱਡੀ ਮਾਤਰਾ ਦੇ ਵਿੱਚ ਹੈਗਾ ਵਾ ਪਾਣੀ ਫੁੱਟਾਂ ਦੇ ਵਿੱਚ ਵੀ ਨਜ਼ਰ ਆ ਰਿਹਾ ਜੇ ਕੋਈ ਤੁਰ ਕੇ ਜਾਣਾ ਚਾਹੇ ਨਹੀਂ ਜਾ ਸਕਦਾ ਤਸਵੀਰਾਂ ਆਪ ਜੀ ਨੂੰ ਦਿਖਾਉਂਦੇ ਪਏ ਆ ਸ਼ਹੀਦ ਭਗਤ ਸਿੰਘ ਜੀ ਦੇਖਿਏ ਪਾਣੀ ਦੇ ਦੇਖਿਓ ਬੱਲੇ ਪਾਣੀ ਕਾਫੀ ਜਿਆਦਾ ਹੈਗਾ ਭਗਤ ਸਿੰਘ ਜੀ ਦਾ ਸਥਾਨ ਹੈਗਾ ਵਾ ਭਗਤ ਸਿੰਘ ਜੀ ਦੀ ਪ੍ਰੇਤਮਾ ਬਣੀ ਹੋਈ ਆ ਤੇ ਪਾਣੀ ਬਹੁਤ ਜਿਆਦਾ ਪਾਣੀ ਹੈ ਕਿਉਂਕਿ ਮੋਟਰਸਾਈਕਲ ਵੀ ਨਜ਼ਰ ਨਹੀਂ ਆਂਦੇ ਪਾਣੀ ਨੂੰ ਕੱਢਣ ਦੇ ਕੋਈ ਅਸਰ ਵੀ ਨਜ਼ਰ ਨਹੀਂ ਆ ਰਿਹਾ ਦੇਖੋ ਮੋਟਰਸਾਈਕਲ ਵਾਲੇ ਉੱਪਕੇ ਇਸ ਤਰ੍ਹਾਂ ਜਾ ਰਹੇ ਨੇ ਤਸਵੀਰਾਂ ਆਪ ਜੀ ਨੂੰ ਖਟਕੜ ਕਲਾ ਦੀਆਂ ਦਿਖਾਉਂਦੇ ਪਏ ਆ ਕਾਫੀ ਪਾਣੀ ਹੈਗਾ ਜਿਹੜਾ ਨਜ਼ਰ ਆ ਰਿਹਾ ਪਾਣੀ ਦੇਖ ਲਓ ਗੱਡੀ ਉਹ ਵੇਖੇ ਵੀ ਪੈਰ ਨਜ਼ਰ ਨਹੀਂ ਆਉਂਦੇ ਜੀ ਗੱਡੀ ਦੇ ਮੋਟਰਸਾਈਕਲ ਵਾਲਾ ਦੇਖੇ ਜੀ ਉਹ ਵੀ ਕੈਸਰਾ ਕੋ ਵੱਡਾ ਹਾਦਸਾ ਵੀ ਹੋ ਸਕਦਾ ਕਿਉਂਕਿ ਉੱਧਰ ਵੀ ਗੱਡੀਆਂ ਦੀ ਰਫਤਾਰ ਬਹੁਤ ਤੇਜ਼ ਹੈਗੀ ਹੈ ਸ਼ਹੀਦ ਭਗਤ ਸਿੰਘ ਜੀ ਦੀ ਪ੍ਰੇਤਮਾਂ ਦੇ ਬਿਲਕੁਲ ਸਾਹਮਣੇ ਜਿਹੜਾ ਪਾਣੀ ਕਾਫੀ ਨਜ਼ਰ ਆ ਰਿਹਾ ਵੱਡਾ ਪਾਣੀ ਹੈ ਤਸਵੀਰਾਂ ਆਪ ਜੀ ਨੂੰ ਪਿੰਡ ਖਟਕੜ ਕਲਾ ਦੀਆਂ ਦਿਖਾਉਂਦੇ ਪਈਆਂ ਕਾਫੀ ਪਾਣੀ ਜਿਹੜਾ ਇਸ ਸਥਾਨ ਤੇ ਰੁਕ ਜਾਂਦਾ ਆ ਮੋਟਰਸਾਈਕਲ ਵਾਲੇ ਦੇਖੇ ਨਜ਼ਰ ਨਹੀਂ ਆ ਰਹੇ ਬਹੁਤ ਪਾਣੀ ਹੈ ਕਾਫੀ ਪਾਣੀ ਨਜ਼ਰ ਆ ਰਿਹਾ ਤਸਵੀਰਾਂ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਪਏ ਆ ਪਿੰਡ ਖਟਕੜ ਕਲਾ ਦੀਆਂ ਗੱਡੀਆਂ ਵੀ ਬਿਲਕੁਲ ਠੇਜ਼ ਆ ਰਹੀਆਂ ਹੈਗੀਆਂ ਆ ਤੇ ਕਾਫੀ ਪਾਣੀ ਹੈ ਮੋਟਰਸਾਈਕਲ ਦੇ ਟਾਇਰ ਡੁੱਬਦੇ ਨੇ ਪਾਣੀ ਦੇ ਅੰਦਰ হাইਵੇ ਰੋਡ ਹੈ ਜਲੰਧਰ ਤੋਂ ਚੰਡੀਗੜ੍ਹ ਵਾਲਾ ਮੇਨ ਰੋਡ ਹੈ ਇਹ ਜਿੱਥੇ ਦੀਆਂ ਤਸਵੀਰਾਂ ਆਪ ਜੀ ਨੂੰ ਦਿਖਾਣ ਦੇ ਪਏ ਆ ਸ਼ੇਡ ਦੇ ਆਜਨ ਸਰਦਾਰ ਭਗਤ ਸਿੰਘ ਜੀ ਦੀ ਪ੍ਰੀਤਮਾਂ ਦੇ ਬਿਲਕੁਲ ਸਾਹਮਣੇ ਰੋਡ ਦੀ ਜੇ ਗੱਲ ਕੀਤੀ ਜਾਵੇ ਰੋਡ ਦੇ ਉੱਪਰ ਪਾਣੀ ਦੀਆਂ ਤਸਵੀਰਾਂ ਆਫਸ ਜੀ ਦੇ ਨਾਲ ਸਾਂਝੀਆਂ ਕਰਦੇ ਪਏ ਆ ਸਾਥੀਓ ਵਿਕਾਸ ਹਰ ਇੱਕ ਸਥਾਨ ਤੇ ਹੋਣਾ ਜ਼ਰੂਰੀ ਹੈ ਪਰ ਜਿੱਥੇ ਭਗਤ ਸਿੰਘ ਜੀ ਦੀ ਗੱਲ ਆਂਦੀ ਹੈ ਉੱਥੇ ਸਭ ਤੋਂ ਪਹਿਲ ਦੇ ਆਧਾਰ ਤੇ ਹੋਣਾ ਜ਼ਰੂਰੀ ਹੈ ਪਿੰਡ ਖਟਕੜਕਲਾ ਦੇ ਬਹੁਤ ਸਾਰੇ ਜਿਹੜੇ ਆਵਾਜ਼ ਉਠਾਉਂਦੇ ਨੇ ਪੰਚਾਇਤਾਂ ਵੀ ਬਾਤਾਂ ਦੇਖੇ ਮੋਟਰਸਾਈਕਲ ਮਸਾਂ ਹੀ ਬਹੁਤ ਰਫ਼ਤਾਰ ਦੇ ਨਾਲ ਨਿਕਲਿਆ ਬਹੁਤ ਜ਼ਿਆਦਾ ਪਾਣੀ ਹੈ ਕਿਤੇ ਬਲੌਕ ਲੱਗਦੀ ਹੈਗੀ ਆ ਕਿ ਖਾਲਾ ਬਲੌਕ ਹੋ ਗਿਆ ਕਿਉਂਕਿ ਮੀਂਹ ਪੈਂਦੇ ਦੇ ਵਿੱਚ ਵਿਕਾਸ ਦੀ ਪੋਲ ਤਾਂ ਜ਼ਰੂਰ ਖੁੱਲਦੀ ਹੈ ਸ਼ਹੀਦ ਭਗਤ ਸਿੰਘ ਜੀ ਦੀ ਪ੍ਰਤਮਾ ਦੇ ਬਿਲਕੁਲ ਸਾਹਮਣੇ ਹੋਣਾ ਜਾਣਾ ਵੀ ਕਾਫੀ ਆ ਖਾਈ ਪੇ ਰੋਡ ਐ ਕੋਈ ਵੱਡਾ ਹਾਦਸਾ ਵੀ ਹੋ ਸਕਦਾ ਕਿਉਂਕਿ ਜਦੋਂ ਪਾਣੀ ਚ ਕੋਈ ਚੀਜ਼ ਤੇਜ਼ ਕਰਕੇ ਲੰਘਾਉਂਦੇ ਆ ਅੱਗੇ ਉਹ ਗੱਡੀਆਂ ਵੀ ਤੇਜ਼ ਐ ਬਹੁਤ ਪਾਣੀ ਦੀ ਰਫ਼ਤਾਰ ਵੀ ਤੇਜ਼ ਹੈਗੀ ਐ ਇਥੋਂ ਵੀ ਇੱਕ ਵੀਰ ਨੇ ਦੱਸਿਆ ਕਿ ਗੱਡੀ ਮੇਰੀ ਪਾਣੀ ਦੇ ਵਿੱਚ ਬੰਦ ਹੋ ਗਈ ਸੀ ਬਹੁਤ ਜ਼ਰੂਰੀ ਹੈ ਵਿਕਾਸ ਦੇ ਨਾਲ-ਨਾਲ ਇਹਨਾਂ ਸਥਾਨਾਂ ਵੱਲ ਵੀ ਧਿਆਨ ਦੇਣੇ ਕਿ ਭਗਤ ਸਿੰਘ ਅਜੀ ਦਾ ਸਥਾਨ ਹੈ ਪਿੰਡ ਖਟਕੜ ਕਲਾ ਆ ਤੇ ਪ੍ਰੇਤਵਾ ਦੇ ਬਿਲਕੁਲ ਸਾਹਮਣੇ ਪਾਣੀ ਇੰਨਾ ਜ਼ਿਆਦਾ ਕਿ ਬਹੁਤ ਮੁਸ਼ਕਲ ਆਉਂਦੀ ਹੈ ਆਉਣ ਤੇ ਜਾਣ ਵਾਲਿਆਂ ਨੂੰ ਪਿੰਡ ਤੋਂ ਕੋਰਾ ਗਿਰਾਂਦਾ ਆ ਕਾਫੀ ਮੁਸ਼ਕਲ ਆਉਂਦੀ ਆ ਐਸੇ ਰਸਤੇ ਤੋਂ ਅੱਗੇ ਰਾਜਾ ਸਾਹਿਬ ਜੀ ਦੇ ਸਥਾਨ ਦੇ ਉੱਪਰ ਵੀ ਸੰਗਤਾਂ ਆ ਜਾਂਦੀਆਂ ਨੇ ਸ਼ਰਦਾ ਆ ਹਰ ਇੱਕ ਦੀ ਤੇ ਸ਼ਰਦਾਵਨ ਉੱਥੇ ਵੀ ਪਹੁੰਚਦੇ ਨੇ ਪਰ ਮੀਂਹ ਦੇ ਵਿੱਚ ਯਾਤਰੀਆਂ ਦੇ ਲਈ ਵੀ ਕਿੰਨੀ ਪਰੇਸ਼ਾਨੀ ਆਉਂਦੀ ਆ ਜਿਹੜੇ ਇੱਥੋਂ ਨਿਕਲਣਾ ਚਾਹੁੰਦੇ ਆ ਜਿਹੜੇ ਲੰਘਣਾ ਚਾਹੁੰਦੇ ਆ ਉਹਨਾਂ ਨੂੰ ਵੀ ਉਹਨਾਂ ਨੂੰ ਵੀ ਮੁਸ਼ਕਲ ਆਉਂਦੀ ਹੈ ਦੇਖ ਲਓ ਜੀ ਪਾਣੀ ਤਾਂ ਹੈ کافی ਪਾਣੀ ਹੈ ਪਾਣੀ ਪੋਲ ਖੁੱਲਦਾ ਨਜ਼ਰ ਆ ਰਿਹਾ ਨਾਮ ਹੈ ਜੀ ਆਪਣਾ ਜੀਵਨ ਰਾਮ ਜੀ ਕਾਹਦਾ ਕੰਮ ਕਰਾਇਆ ਜੀ ਟੈਂਟ ਹਾਊਸ ਦਾ ਜੀ ਕਿੰਨਾ ਕੁ ਪਾਣੀ ਆ ਪਿਆ ਪਾਣੀ ਦਾ ਦੇਖ ਲਓ ਜੀ ਡੇਡ ਡੇਡ ਫੁੱਟ ਪਾਣੀ ਖੜਾ ਇੱਥੇ ਦੋ ਦੋ ਫੁੱਟ ਠੀਕ ਹੈ ਜੀ ਦੁਕਾਨਾਂ ਦਾ ਹਾਲ ਮੰਦਾ ਦੁਕਾਨਾਂ ਦੇ ਅੰਦਰ ਪਾਣੀ ਤੇ ਸਮਾਨ ਵੀ ਖਰਾਬ ਹੋਣ ਦਾ ਖਤਰਾ ਜੀ ਠੀਕ ਹੈ ਜੀ ਕਿਹਦੀ ਕੋਈ ਪ੍ਰੇਸ਼ਾਨੀ ਆਂਦੀ ਆ ਪ੍ਰੇਸ਼ਾਨੀ ਬਹੁਤ ਜਿਆਦੇ ਜੀ ਆ ਹੁਣ 2 ਦਿਨ 4 ਦਿਨ ਪਾਣੀ ਇੱਥੇ ਸੁੱਕਣਾ ਨਹੀਂ ਜੀ ਆਹੀ ਹਾਲ ਰਹਿਣਾ ਇੱਥੇ ਖੜਾ ਰਹਿਦਾ ਇੱਦਾਂ ਹੀ ਖੜਾ ਰਹਿੰਦਾ ਆਪ ਆਪ ਪੁਲੀ ਵੀ ਟੁੱਟੀ ਹੋਆ ਜੀ ਪ੍ਰੋਬਲਮ ਆਂਦੀ ਆ ਕਾਦੇ ਕਰਕੇ ਆਂਦੀ ਆ ਬਲੌਕ ਹੋ ਰਿਹਾ ਬਲੌਕ ਪਾਣੀ ਇੱਥੇ ਸਾਰਾ ਨੀਵਾ ਜਿਹੜਾ ਉਪਰ ਲੰਗਰਖੰਡ ਤੋਂ ਰਿਹਾ ਇੱਧਰ ਨੂੰ ਪਾਣੀ ਆਂਦਾ ਇੱਧਰੋਂ ਪਾਣੀ ਆਂਦਾ ਨੀਵਾ ਸਾਰਾ ਪਾਣੀ ਇੱਥੇ ਆਂਦਾ ਜੀ ਠੀਕ ਹੈ ਜੀ ਆ ਜਿਹੜੇ ਇਹਦੇ ਥੱਲੇ ਹੈਗਾ ਪੁਲੀ ਵੀ ਟੁੱਟੀ ਹੋਆ ਜਿੱਥੇ ਇੱਥੇ ਵੀ ਖਤਰਾ ਆ ਬਿਲਕੁਲ ਗੱਡੀ ਗੱਡੀ ਨਾਲ ਕਈ ਵਾਰੀ ਟੁੱਟੇ ਆ ਸੀ ਕਈ ਵਾਰੀ ਇੱਥੇ ਪੰਚਾਇਤ ਵਾਲਿਆਂ ਨੇ ਹੋਰ ਕਹਿ ਦੂਗੇ ਪੁਲੀਆਂ ਪੁਆਈਆਂ ਵੀ ਠੀਕ ਨਹੀਂ ਹੈਗੀਆਂ ਜੀ ਇੱਥੇ ਵੀ ਖਤਰਾ ਆ ਪ੍ਰਸ਼ਾਸਨ ਨੂੰ ਦਿੱਤਾ ਤੇ ਲਿਖ ਕੇ ਵੀ ਪ੍ਰਸ਼ਾਸਨ ਨੂੰ ਕਈ ਵਾਰੀ ਇੱਥੇ ਇਹਨਾਂ ਨੇ ਪਿੰਡ ਵਾਲਿਆਂ ਨੇ ਵੀ ਕਿਹਾ ਕਈ ਵਾਰੀ ਇਹਨਾਂ ਨੂੰ ਮੰਜਰ ਉਹਨਾਂ ਨੂੰ ਕਿਹਾ ਇਹਨਾਂ ਨੂੰ ਆਪ ਪਾ ਕੇ ਇਹਨਾਂ ਨੇ ਆਪ ਫੇਰ ਇੱਥੇ ਕਰਾ ਕਰੂਗੇ ਪਾ ਕੇ ਜਾਂਦੇ ਫੇਰ ਟੁੱਟ ਜਾਂਦੇ ਆ ਪੁਲੀਜੇ ਫੇਰ ਟੁੱਟ ਜਾਂਦੀ ਹੈ ਜੀ ਜਦੋਂ ਦੀ ਕੋਈ ਹੱਲ ਕੰਮ ਨਹੀਂ ਕਰਦਾ ਪਾਣੀ ਹੱਲ ਕਰਨ ਦਾ ਇੱਥੇ ਕੋਈ ਨਹੀਂ ਜੀ ਬਸ ਐਡੇ ਰਹਿਣਾ ਜੀ ਹੁਣ ਇਹ ਕੋਈ ਮਸਲਾ ਨਹੀਂ ਇੱਥੇ ਜੀ ਉਹ ਕਿ ਅਥਰੇ ਜਿਹੜੇ ਆ ਅੱਜ ਐਤਵਾਰ ਆ ਸੰ ਹਾਂਜੀ ਜਿਹੜਾ ਉਹਦਾ ਖਤਰਾ ਪੜਿਆ ਹੈ ਖਤਰਾ ਐਕਸੀਡੈਂਟ ਵੀ ਬਹੁਤ ਹੁੰਦੇ ਆ ਜੀ ਇੱਥੇ ਕੱਲ ਵੀ ਹੋਇਆ ਇੱਥੇ ਪਰਸੋਂ ਆ ਦਿੱਤੇ ਐਕਸੀਡੈਂਟ ਇੱਕਾ ਚੌਂਕ ਦੇ ਜਿਹੜਾ ਇੱਥੇ ਬਹੁਤ ਜ਼ਿਆਦਾ ਐ ਕਿਥੇ ਬੱਸ ਵੀ ਨਹੀਂ ਕੋਈ ਰੋਕਦੀ ਉਹ ਕੀ ਕਹਿੰਦੇ ਜਾਂਦੇ ਪ੍ਰਸ਼ਾਸਨ ਅਸੀਂ ਤਾਂ ਇਹ ਕਹਿੰਦੇ ਇਹਦਾ ਕੋਈ ਹੱਲ ਕੀਤਾ ਜਾਵੇ ਜੀ ਪਾਣੀ ਦਾ ਹੱਲ ਕੀਤਾ ਜਾਵੇ ਕੋਈ ਪਰੇਸ਼ਾਨੀ ਜ਼ਿਆਦੀ ਹੈ ਲੋਕਾਂ ਨੂੰ ਆ ਦੇਖ ਲਓ ਦੁਨੀਆਂ ਦੇ ਅੰਦਰ ਹੋਰ ਵੀ ਨੰਗਦੇ ਬਿਆਣੇ ਜ਼ਿਆਦੇ ਪਰੇਸ਼ਾਨੀਆਂ ਦੇ ਆ ਸਕੂਟਰੀ ਬੰਦ ਹੋ ਜਾਣੀ ਹੁਣ ਬੱਚੀ ਬਹੁਤ ਜ਼ਿਆਦੀ ਪਰੇਸ਼ਾਨੀ ਹੈ ਜੀ ਹਨੇਰੋ ਠੀਕ ਆ ਸਰ ਪਿਆਰੇ ਸਾਥੀਓ ਇਹ ਸਨ ਤਸਵੀਰਾਂ ਪੈਂਡ ਖੜਕੜ ਕਲਾ ਦੀਆਂ ਪਾਣੀ ਦਾ ਕਹਿਰ ਨਜ਼ਰ ਆ ਰਿਹਾ ਭਗਤ ਸਿੰਘ ਜੀ ਦੀ ਪ੍ਰੇਤਮਾਂ ਦੇ ਬਿਲਕੁਲ ਸਾਹਮਣੇ ਦੀਆਂ ਤਸਵੀਰਾਂ ਆਪ ਜੀ ਨੂੰ ਦਿਖਾਉਂਦੇ ਪਿਆ ਪੈਂਡ ਖੜਕੜ ਕਲਾ ਦੀਆਂ ਤਸਵੀਰਾਂ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਪਿਆ ਗੱਡੀ ਇਹ ਪਾਣੀ ਦੇ ਵਿੱਚ ਆ ਰਹੀ ਹੈ ਦੇਖੋ ਗੱਡੀ ਦੇ ਟਾਇਰ ਵੀ ਨਜ਼ਰ ਨਹੀਂ ਆਉਂਦੇ ਹੈਗੇ ਬਹੁਤ ਜ਼ਿਆਦਾ ਪਾਣੀ ਹੈ ਗੱਡੀ ਬੰਦ ਵੀ ਹੋ ਸਕਦੀ ਹੈਗੀ ਇਹ ਬੜੀਆਂ ਪਰੇਸ਼ਾਨੀਆਂ ਦੇ ਵਿੱਚ ਪਬਲਿਕ ਨੂੰ ਗੁਜ਼ਰਨਾ ਪੈਂਦਾ ਹੈਗਾ ਰਸਤੇ ਦੀ ਜੇ ਗੱਲ ਕੀਤੀ ਹੈ ਰਸਤਾ ਬਹੁਤ ਜ਼ਿਆਦਾ ਚੱਲਦਾ ਹੈਗਾ ਆ ਕਾਫੀ ਇਸ ਰਸਤੇ ਦੇ ਵਿੱਚ ਆਉਣ ਜਾਣ ਬਣਿਆ ਹੈਗਾ ਭਗਤ ਸਿੰਘ ਜੀ ਦੇ ਸਥਾਨ ਦੀ ਜੇ ਗੱਲ ਕੀਤੀ ਜਾਵੇ ਕਿਉਂਕਿ ਦਰਸ਼ਨ ਦਰਾਰੇ ਕਰਨ ਦੇ ਵਾਸਤੇ ਸੰਗਤਾਂ ਆਉਂਦੀਆਂ ਨੇ ਬੱਚਿਆਂ ਨੂੰ ਵੀ ਲੈ ਕੇ ਐਤਵਾਰ ਨੂੰ ਮੁੱਖ ਰੱਖਦੇ ਹੋਏ ਵੀ ਆਉਂਦੀਆਂ ਨੇ ਕਿਉਂਕਿ ਬਹੁਤ ਵੱਡੀਆਂ ਤਸਵੀਰਾਂ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਪਏ ਹੈਗੇ ਆ ਪੰਡ ਖਟਕੜ ਕਲਾ ਦੀ ਜੀ ਜੇ ਗੱਲ ਕੀਤੀ ਜਾਵੇ ਸ਼ਹੀਦ ਦੇ ਅਜਮ ਸਰਦਾਰ ਭਗਤ ਸਿੰਘ ਅੱਜ ਇਹਦੀ ਗੱਲ ਕਰਾਂਗੇ ਇਹ ਪ੍ਰੀਤਮਾਂ ਦੇ ਬਿਲਕੁਲ ਸਾਹਮਣੇ ਦੀਆਂ ਤਸਵੀਰਾਂ ਆਪ ਜੀ ਨੂੰ ਦਿਖਾਉਂਦੇ ਪਏ ਆ ਭਗਤ ਸਿੰਘ ਜਿਹਦੇ ਸਥਾਨ ਨੂੰ ਵੇਖਣ ਦੇ ਲਈ ਦਰਸ਼ਨ ਕਰਨ ਦੇ ਲਈ ਪ੍ਰੀਤਮਾਂ ਦੇ ਉੱਪਰ ਨਤਮਸਤਕ ਹੌਣ ਦੇ ਲਈ ਵਿਸ਼ੇਸ਼ ਤੌਰ ਤੇ ਇੱਥੇ ਦੂਰ ਦਰਾਡੇ ਤੋਂ ਆਂਦੇ ਨੇ ਭਗਤ ਸਿੰਘ ਸਾਜੀ ਦੇ ਇਤਿਹਾਸ ਤੋਂ ਜਾਣਨ ਦੇ ਵਾਸਤੇ ਬੱਚਿਆਂ ਨੂੰ ਜਾਣ ਨੂੰ ਕਰਵਾਉਣ ਦੇ ਲਈ ਬਕਾਇਦਾ ਆਂਦੇ ਨੇ ਤਸਵੀਰਾਂ ਆਪ ਦੇ ਨਾਲ ਸਾਂਝੀਆਂ ਕਰਦੇ ਪਏ ਆ ਪਿੰਡ ਖੜਕੜ ਕਲਾ ਦੀ ਖਬਰ ਦਾ ਪਹਿਲਾ ਸਟੈਪ ਜਦੋਂ ਬਣਾਉਂਦਿਆਂ ਸਾਰ ਹੀ ਪਾਣੀ ਨੂੰ ਕੱਢਣ ਦੇ ਲਈ ਪੁਖਤਾ ਪ੍ਰਬੰਧ ਕਰਨ ਦੇ ਲਈ ਜੀਵੀਸੀ ਲਈ ਆਂਦੀ ਹੈ ਹਰ ਖਬਰ ਆਪਣਾ ਅਸਰ ਕਰਦੀ ਹੈ ਖਬਰ ਨੂੰ ਬਣਾਉਂਦਿਆਂ ਬਣਾਉਂਦਿਆਂ ਜਦੋਂ ਪਤਾ ਲੱਗਦਾ के बहुत बड़ा नुकसान भी हो रहा है कपिल जी ये जो प्रॉब्लम आ रही है काफ़ी टाइम की आ रही है, है ये प्रॉब्लम ये ड्रेनेज का पानी जो है वो उधर कलवड़ में जाता है दोनों साइड का हाँ तो कलवड़ इस तरफ से राइट साइड से जो है वो जिसका प्लाट है उसने मिट्टी डाल के ब्लॉक कर दी थी इस तरफ से वेरगा वालों ने ब्लॉक कर दी है कलमेट ब्लॉक होने की, की अभी हमने फिलहाल यहाँ से पानी निकाल दिया है हाँ। पानी खाली हो जाएगा उसके बाद हाँ। देखेंगे उसके बाद इधर करेंगे इसका कल्यूशन करेंगे पक्का हाल हो जाएगा इसका पक्का हाल हो जाएगा आगे प्रॉब्लम नहीं आएगी इसकी पक्का करवा देंगे हम इसका अच्छा हाँ जी ठीक है ओके जी ਪਾਣੀ ਨੂੰ ਕਟਣ ਦੇ ਵਾਸਤੇ ਜੀਬੀਸੀ ਦੇ ਨਾਲ ਇੱਕ ਸਾਈਡ ਤੋਂ ਖੇਤਾਂ ਨੂੰ ਪਾਣੀ ਪਾਇਆ ਗਿਆ ਪਰ ਇਹ ਰਸਤਾ ਬੜਾ ਸੋਚਣ ਵਾਲੀ ਗੱਲ ਹੈ ਖਾਲਾ ਜਿਹੜਾ ਹੈਗਾ ਇੱਥੇ ਇੱਕ ਬੰਦ ਹੋ ਜਾਂਦਾ ਆ ਛੱਡ ਦਿੱਤਾ ਗਿਆ ਜਾਂ ਕੁਝ ਕੋ ਹੋਰ ਕਾਰਨ ਹੈ ਸਮਝ ਤੋਂ ਅਗਲੀਆਂ ਗੱਲਾਂ ਆ ਸਰੋਤਿਆਂ ਦਾ ਬਹੁਤ-ਬਹੁਤ ਧੰਨਵਾਦ ਵੀਡੀਓ ਨੂੰ ਵੱਧ ਤੋਂ ਵੱਧ ਕਰੋ ਸ਼ੇਅਰ ਚੈਨਲ ਨੂੰ ਕਰੋ ਸਬਸਕ੍ਰਾਈਬ 94650 13313 ਤੇ ਕਰੋ ਸੰਪਰਕ ਸ਼ੁਕਰੀਆ ਧੰਨਵਾਦ ਮਿਹਰਬਾਨੀ